ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਅਮਨ ਲੂਨਾ। ਚੰਡੀਗੜ੍ਹ ਪੁਲਿਸ ਨੂੰ ਇੱਕ ਹੋਰ ਵੱਡੀ ਸਫਲਤਾ ਮਿਲੀ ਹੈ ਜਦੋਂ ਪੁਲਿਸ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਲਈ ਠੋਸ ਕਦਮ ਚੁੱਕ ਰਹੀ ਹੈ, ਜਿਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕੀਤਾ ਹੈ ਅਤੇ ਵੱਧ ਰਹੇ ਅਪਰਾਧ ਤੇ ਰੋਕ ਲਗਾਈ ਗਈ। ਇਸੇ ਦੇ ਚੱਲਦਿਆਂ ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਵਿੱਚੋਂ ਛੇ ਹਜ਼ਾਰ ਅੱਠ ਸੌ ਬਾਰਾਂ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜ ਦਿੱਤੀਆਂ।
ਐਂਟੀ ਕਰਪਸ਼ਨ ਹੈਲਪਲਾਈਨ ਜਾਰੀ ਕੀਤੀ ਹੋਈ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਇਸ ਨੰਬਰ ਤੇ ਇੱਕ ਬੰਦੇ ਦੀ ਸ਼ਿਕਾਇਤ ਆਈ ਤਾਂ ਵਿਜੀਲੈਂਸ ਨੇ ਟਰੈਪ ਲਾਇਆ, ਸਬੂਤ ਇਕੱਠੇ ਕੀਤੇ ਤੇ ਉਹ ਬੰਦੇ ਫੜੇ ਗਏ।
ਬਾਕੀ ਰਹਿੰਦੀਆਂ ਕੁੱਲ ਸੱਤ ਸੌ ਸੈਂਤੀ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਸੰਬੰਧਿਤ ਵੱਖ-ਵੱਖ ਰੇਂਜਾਂ ਦੇ ਐਸਐਸਪੀਜ਼ ਨੂੰ ਪੜਤਾਲ ਲਈ ਭੇਜ ਦਿੱਤੀਆਂ, ਜਿਨ੍ਹਾਂ ਵਿੱਚੋਂ ਇੱਕ ਸੌ ਉਨਾਹਠ ਸ਼ਿਕਾਇਤਾਂ ਉੱਪਰ ਮੁਕੱਦਮੇ ਦਰਜ ਹੋ ਚੁੱਕੇ ਹਨ ਅਤੇ ਕੁੱਲ ਇੱਕ ਸੌ ਛਿਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਖੁਆਬ ਭ੍ਰਿਸ਼ਟਾਚਾਰ ਮੁਕਤ punjab.
ਨੇ ਇੱਕ ਸ਼ਾਤਰ ਚੋਰ ਨੂੰ ਚੌਦਾਂ ਚੋਰੀ ਦੇ ਮੋਬਾਈਲ, ਇੱਕ ਲੈਪਟਾਪ ਤੇ ਚਾਰ ਗੈਸ ਸਿਲੰਡਰ ਦੇ ਨਾਲ ਗ੍ਰਿਫਤਾਰ ਕੀਤਾ ਹੈ। ਸਾਡੇ ਨਾਲ ਡੀਐਸਪੀ ਸਾਊਥ ਜਸਵਿੰਦਰ ਸਾਹਿਬ ਤੇ ਸੈਕਟਰ ਇਕੱਤੀ ਥਾਣੇ ਦੇ ਐਸਐਚਓ ਸਾਹਿਬ ਰਾਮ ਰਤਨ ਸ਼ਰਮਾ ਜੀ ਮੌਜੂਦ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਮਾਮਲੇ ਨੂੰ ਲੈ ਕੇ। ਸਰ, ਇਹ ਅ, ਚੋਰ ਕਿੱਥੋਂ ਫੜਿਆ ਗਿਆ ਜੀ?
ਇਹ ਆਪਣਾ ਜਿਹੜਾ ਇੱਕ ਮਾਮਲਾ ਇੱਥੇ ਦਰਜ ਹੋਇਆ ਸੀਗਾ ਅ, ਆਪਣਾ ਬਰਗਲਰੀ ਦਾ ਛੇ ਜੂਨ ਨੂੰ। ਇਹਦੇ ਵਿੱਚ ਕੰਪਲੇਨਰ ਹੈਗੇ ਨੇ ਦਵਿੰਦਰ ਜੀ, ਆਪਣਾ ਚੌਦਾਂ ਸੌ ਦੋ ਫੈਦਾਂ 'ਚ ਰਹਿੰਦੇ ਆ। ਇਹਨਾਂ ਦੇ ਘਰੇ ਆਪ ਬਾਹਰ ਗਏ ਹੋਏ ਸੀ ਕੰਮ ਕਰਨ, ਉਹਦੇ ਫੈਮਿਲੀ ਮੈਂਬਰ ਵੀ ਗਏ ਸੀ। ਇਹਨਾਂ ਦੇ ਸੱਸੇ ਘਰ ਆਏ ਤੇ ਉਹਨਾਂ ਨੇ ਦੇਖਿਆ ਵੀ ਅ, ਦਰਵਾਜ਼ਾ ਟੁੱਟਾ ਪਿਆ, ਲੋਕ ਵਗੈਰਾ ਟੁੱਟਾ ਪਿਆ ਤੇ ਘਰੋਂ ਸਮਾਨ, ਗੈਸ ਸਿਲੰਡਰ, ਅ, ਆਪਣਾ ਲੈਪਟਾਪ, ਥੋੜ੍ਹਾ ਕੁਝ ਕੈਸ਼, ਇੱਕ ਐਲ ਸੀ ਡੀ ਇਹ ਚੋਰੀ ਸੀਗੇ। ਇਹਦੇ ਉੱਪਰ ਮੁਕੱਦਮਾ ਦਾ ਇੱਥੇ ਦਰਜ ਕੀਤਾ ਗਿਆ ਸੀ ਨੌ ਜੂਨ ਨੂੰ। ਨੌ ਵਜੇ ਫਿਰ ਐਸ ਐਚ ਓ ਸਾਹਿਬ ਨੇ ਆਪਣੀ ਜਿਹੜੀ ਟੀਮ ਲਗਾ ਕੇ ਤੇ ਇਹ ਬੰਦੇ ਤੋਂ ਰਾਊਂਡ ਅਪ ਕੀਤਾ। ਸੋਨੂੰ ਨਾਮ ਦਾ ਬੰਦਾ ਹੈ, ਘਝੇੜੀ ਦਾ ਰਹਿਣ ਵਾਲਾ ਹੈ ਔਰ ਇਹ ਆਪਣਾ ਨਸ਼ੇ ਦਾ ਵੀ ਆਦੀ ਹੈਗਾ। ਇਹਨੇ ਹੀ ਇਹ ਚੋਰੀ ਕੀਤੀ ਸੀ ਤੇ ਜਿਹੜਾ ਚੋਰੀ ਹੋਇਆ ਸਮਾਨ ਉਹ ਬਰਾਮਦ ਹੋਇਆ ਇਸ ਤੋਂ। ਲੈਪਟਾਪ ਇਹਦਾ ਮਿਲ ਗਿਆ ਹੈਗਾ, ਚਾਰ ਗੈਸ, ਇੱਕ ਗੈਸ ਸਿਲੰਡਰ ਉਹਨਾਂ ਦਾ ਸੀ, ਤਿੰਨ ਹੋਰ ਮਿਲੇ ਨੇ। ਪਲੱਸ ਇਹਦੇ ਕੋਲੋਂ ਚੌਦਾਂ ਮੋਬਾਈਲ ਹੋਰ ਮਿਲੇ ਨੇ, ਜਿਹੜੀ ਕਿ ਪੁੱਛਗਿੱਛ 'ਚ ਇਹ ਪਤਾ ਲੱਗਿਆ ਵੀ ਕੋਈ ਜਿਹੜਾ ਸ਼ਰਾਬੀ ਹੈ ਜਾਂ ਕੋਈ ਬਾਹਰ ਸੁੱਤਾ ਪਿਆ, ਇਹ ਉਹਨਾਂ ਦਾ ਮੋਬਾਈਲ ਚੱਕ ਲੈਂਦਾ ਸੀਗਾ।
ਜਿਹਦੇ ਬਾਰੇ ਇਹ ਵੀ ਆਪਾਂ ਇਹ ਵੀ ਦੇਖਾਂਗੇ ਵੀ ਕਿਆ ਕਿਸੇ ਕੋਈ ਸਨੈਚਿੰਗ ਕੇਸ ਦੇ ਮੋਬਾਈਲ ਤਾਂ ਨਹੀਂ ਹੈ ਜਾਂ ਕਿਤੇ ਹੋਰ ਚੋਰੀ ਦੀ ਕਿਤੇ ਪਰਚੇ ਤਾਂ ਨਹੀਂ ਇਨਵੋਲਵ ਹੈਗੇ, ਤੇ ਇਹਨਾਂ ਦੇ ਵੀ ਜਿਹੜੇ ਸਾਰੀ I M E ਵਗੈਰਾ ਤੇ ਡਿਟੇਲਸ ਲੈ ਕੇ ਅਗਰ ਕਿਸੇ ਦੀ ਕੋਈ ਡੀ ਡੀ ਆਰ ਵਗੈਰਾ ਹੈਗੀ ਹੈ ਜਾਂ ਕੁਛ ਹੈ, ਤਾਂ ਉਹ ਉਹਨਾਂ ਦੇ ਮਾਲਕਾਂ ਨੂੰ ਇਹ ਵਾਪਸ ਕੀਤੇ ਜਾਣਗੇ।
ਸਰ, ਹਾਲੇ ਤੱਕ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਕੁਝ ਸਾਹਮਣੇ ਆਇਆ ਵੀ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਪਿੱਛੇ ਤੋਂ ਕੀ ਹੈ?
ਆ ਇੱਕ ਪਹਿਲੇ ਵੀ ਇੱਕ ਵਾਰਦਾਤ ਦੇ ਵਿੱਚ, ਆਟੋ ਲਿਫਟਿੰਗ ਦੇ ਵਾਰਦਾਤ 'ਚ ਇਹ ਇਨਵੋਲਵ ਸੀਗਾ, ਜਿਹਦੇ 'ਚ ਇਹਦੇ ਪਰਚਾ ਤੇ ਇਹਦੇ ਕੋਲੋਂ ਵਹੀਕਲ ਬਰਾਮਦ ਹੋ ਚੁੱਕਾ ਹੈ। ਇਹ ਕੇਸ ਇਹਦਾ ਪਹਿਲੇ ਛੱਤੀ ਥਾਣੇ ਦੇ ਵਿੱਚ ਹੈਗਾ, ਉਹ ਉਹਦੇ 'ਚ ਇਹਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਫੜਿਆ ਗਿਆ ਜੀ।
ਸਰ, ਇਹ ਚੋਰੀ ਦੇ ਮਾਮਲੇ 'ਚ ਸੌ ਪ੍ਰਤੀਸ਼ਤ ਰਿਕਵਰੀ ਹੈ, ਪੂਰੀ ਰਿਕਵਰੀ ਹੈ, ਤੇ ਕਿਸ ਤਰ੍ਹਾਂ ਦੇਖਦੇ ਇਸ ਮਾਮਲੇ ਨੂੰ?
ਦੇਖੋ, ਬਹੁਤ ਅੱਛਾ ਇੱਕ ਕੰਮ ਹੈ ਜਿਹੜੀ ਕਿ ਜਿਹਦਾ ਵੀ ਦੇਖੋ ਜਿਹੜਾ ਆਪਣਾ ਮਿਹਨਤ ਦੀ ਕਮਾਈ ਹੈ, ਉਹ ਕੋਈ ਇੱਦਾਂ ਹੀ ਕੋਈ ਬੰਦਾ ਲੈ ਜਾਵੇ, ਉਹ ਵੀ ਇੱਕ ਬੜਾ ਵੱਡਾ ਨੁਕਸਾਨ ਹੁੰਦਾ। ਅਤੇ ਜਿਹੜੀ ਟੀਮ ਲਾਈ ਹੈ, ਐਸ ਐਚ ਓ ਸਾਹਿਬ ਰਾਮ ਰਤਨ ਜੀ ਹੈ, ਬੜੇ ਡੈਡੀਕੇਟਡ, ਉਹ ਬੜਾ ਸਿੰਸੀਅਰਲੀ ਵੀ ਕੰਮ ਕਰ ਰਿਹਾ ਔਰ ਟੀਮ ਨੂੰ ਵੀ ਹੱਲਾਸ਼ੇਰੀ ਦੇ ਕੇ ਰੱਖਦੇ ਆ। ਮੈਂ ਵੀ ਸ਼ੁਰੂ ਤੋਂ ਜਦ ਦੀ ਮੇਰੀ ਪੋਸਟਿੰਗ ਹੈ, ਇੱਕੋ ਗੱਲ ਕਹੀ ਹੈ ਵੀ ਆਪਾਂ ਸਾਰੇ ਇੱਕ ਐਜ਼ ਅ ਟੀਮ ਆ, ਚਾਹੇ ਉਹ ਸਾਡਾ ਫੁੱਟ ਕਾਂਸਟੇਬਲ ਹੈ, ਚਾਹੇ ਹੋਮਗਾਰਡ ਹੈ, ਚਾਹੇ ਆਪਾਂ ਇਸ ਅਹੁਦੇ 'ਤੇ ਵੀ ਹਾਂ, ਟੀਮ ਵਰਕ ਦੇ ਵਿੱਚ ਹਮੇਸ਼ਾ ਕਾਮਯਾਬੀ ਮਿਲਦੀ ਹੈ ਔਰ ਇੰਟਰਸਟ ਨਾਲ ਕੰਮ ਕਰੀਏ ਤਾਂ ਕਿ ਜਿਹੜੇ ਵੀ ਆ ਛੋਟੀ ਚੋਰੀਆਂ ਦੀ ਹੈ, ਜਿਹੜੀ ਵੀ ਵਾਰਦਾਤ ਹੈ, ਇਹਦੇ ਉੱਪਰ ਠੱਲ ਪਾਈ ਜਾ ਸਕੇ ਔਰ ਜਿਹੜੇ ਗਲਤ ਅਨਸਰ ਹੈਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਏ।
ਤੇ ਸਰ, ਇਹਨੂੰ ਕੋਰਟ 'ਚ ਕਰਤਾ ਪੇਸ਼?
ਨਹੀਂ, ਅੱਜ ਪੇਸ਼ ਕਰਾਂਗੇ ਜੀ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ, ਫਿਰ ਇਹਦਾ ਰਿਮਾਂਡ ਲੈਣ ਦੀ ਵੀ ਕੋਸ਼ਿਸ਼ ਕਰਾਂਗੇ ਕਿਆ ਹੋਰ ਤਾਂ ਨਹੀਂ ਕੇਸਾਂ ਦੇ ਵਿੱਚ ਇਹ ਵਾਂਟਡ ਹੈਗਾ ਜਾਂ ਹੋਰ ਵੀ ਇਹਨੇ ਚੋਰੀ ਦੇ ਇੱਦਾਂ ਦੇ ਕੇਸਾਂ ਨੂੰ ਅੰਜਾਮ ਦਿੱਤਾ ਹੋਵੇ ਚੰਡੀਗੜ੍ਹ।
ਇਹ ਸੀ ਸਾਡੇ ਨਾਲ ਡੀਐਸਪੀ ਜਸਵਿੰਦਰ ਸਾਹਿਬ, ਜਿਨ੍ਹਾਂ ਨੇ ਦੱਸਿਆ ਵੀ ਕੜੀ ਮੁਸ਼ੱਕਤ ਤੋਂ ਬਾਅਦ ਐਸਐਚਓ ਇਕੱਤੀ ਰਾਮ ਰਤਨ ਸ਼ਰਮਾ ਦੀ ਸੁਪਰਵਿਜ਼ਨ ਵਿੱਚ ਟੀਮ ਵਰਕ ਦੇ ਨਾਲ ਇਸ ਸ਼ਾਤਰ ਆਰੋਪੀ ਨੂੰ ਕਾਬੂ ਕੀਤਾ ਗਿਆ ਤੇ ਪੁਲਿਸ ਇਹਨੂੰ ਕੋਰਟ 'ਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕਰੇਗੀ ਤੇ ਉਸ ਤੋਂ ਬਾਅਦ ਪੁਲਿਸ ਦੀ ਅੱਗੇ ਦੀ ਇਨਵੈਸਟੀਗੇਸ਼ਨ ਜਾਰੀ ਰਹੇਗੀ। ਅੱਗੇ ਤੇ ਇਹਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ ਹੋਰ ਇਸਨੇ ਕਿੱਥੇ-ਕਿੱਥੇ ਸ਼ਹਿਰ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।